ਜੀ, ਕੀ ਨਾਮ ਹੈ ਜੀ?
ਏਐਸਏ ਸੁਰਿੰਦਰਪਾਲ ਸਿੰਘ, ਪੀਐਸ ਨਥਾਣਾ ਜੀ।
ਕਿਹੜੇ ਥਾਣੇ ਤੋਂ? ਪੂਹਲੀ ਪਿੰਡ ਦੇ ਵਿਅਕਤੀ ਨੇ ਸੁਸਾਈਡ ਕੀਤਾ, ਕੀ ਹੈ ਪੂਰਾ ਮਾਮਲਾ?
ਜਸਵਿੰਦਰ ਸਿੰਘ ਹੈ ਜੀ। ਕੋਈ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਦਾ ਮਸਲਾ ਸੀਗਾ, ਇਹਨਾਂ ਤੋਂ ਕਿਤੇ ਤੰਗ ਆ ਕੇ ਸੁਸਾਈਡ ਕਰ ਲਈ ਉਹਨੇ। ਉਹਦੀ ਮਿਸ ਦੇ ਬਿਆਨਾਂ ਤੇ ਕਾਰਵਾਈ ਕਰਤੀ ਹੈ ਜੀ, ਇੱਕ ਸੌ ਅੱਠ ਤਿੰਨ ਦੀ ਪੰਜ ਬੀਐਨਐਸ।
ਅੱਛਾ, ਉਹਨਾਂ ਨੇ ਲਾਈਵ ਹੋ ਕੇ ਵੀਡੀਓ ਵੀ ਪਾਈ ਸੀ ਤੇ ਨਾਮ ਵੀ ਉਜਾਗਰ ਕੀਤੇ ਸੀ ਵੀ ਇਹ ਬੰਦਿਆਂ ਨੇ ਮੇਰੇ ਨਾਲ ਠੱਗੀ ਮਾਰੀ ਹੈ।
ਹਾਂਜੀ।
ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਦੇ ਬੈ- ਮਿਸੀ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ ਹੈ, ਜੋ ਉਹਨਾਂ ਨੇ ਬਿਆਨ ਲਿਖਾਇਆ, ਬਾਕੀ ਮੁਕੱਦਮਾ ਅੰਡਰ ਤਫਤੀਸ਼ ਹੈ ਜੀ।
ਅੱਛਾ, ਸਿਵਲ ਹਸਪੀਟਲ ਬਠਿੰਡਾ ਚ ਆਏ ਹੈਗੇ ਹੋ?
ਹਾਂਜੀ।
ਤੇ ਪੋਸਟਮਾਰਟਮ ਕਰਾਇਆ ਜਾ ਰਿਹਾ?
ਪੋਸਟਮਾਰਟਮ ਹੋ ਰਿਹਾ ਜੀ ਡਾਕਟਰ ਸਾਹਿਬ।
ਹਾਂਜੀ ਬਾਈ ਜੀ, ਕੀ ਨਾਮ ਹੈ?
ਸਾਡਾ ਮੇਰਾ ਨਾਮ ਚਮਕੌਰ ਸਿੰਘ ਹੈ ਜੀ।
ਅਹ ਚਮਕੌਰ ਜੀ, ਜੇ ਗੱਲ ਕਰੀਏ, ਤੁਹਾਡੇ ਪਿੰਡ ਦੇ ਇੱਕ ਵਿਅਕਤੀ ਨੇ ਸੁਸਾਈਡ ਕੀਤਾ, ਕੀ ਹੈ ਪੂਰਾ ਮਾਮਲਾ?
ਇਹ ਮਾਮਲਾ ਇਹ ਹੈ ਜੀ, ਇਹ ਮੁੰਡਾ ਸਾਡਾ ਹੈਂਡੀਕੈਪ ਸੀਗਾ ਤੇ ਛੋਟੀ ਦੋ ਕੁ ਕਿੱਲੇ ਦੀ ਪੂੰਜੀ ਸੀਗੀ ਇਹਦੇ ਕੋਲੇ। ਇਹ ਉਹ ਕੰਪਨੀ ਦੇ ਚੱਕਰ 'ਚ ਆ ਗਿਆ ਸੀਗਾ, ਚਿੱਟ ਫੰਡ ਕੰਪਨੀ ਦੇ। ਜਿਹੜੀ ਇਹਦੀ ਦੋ ਕਿੱਲੇ ਪੂੰਜੀ ਸੀਗੀ, ਇਹਨੇ ਉਹ ਵੇਚ ਕੇ ਉਹਨਾਂ ਦੇ ਝਾਂਸੇ 'ਚ ਆ ਕੇ ਉਹ ਉਹ ਕੰਪਨੀ 'ਚ ਪੈਸੇ ਲਾ ਲਏ। ਉਹ ਪੈਸੇ ਇਹਦੇ ਡੁੱਬ ਗਏ, ਉਸ ਕਰਕੇ ਇਹ ਪਰੇਸ਼ਾਨ ਰਹਿੰਦਾ ਸੀ।
ਕਿੰਨੇ ਟਾਈਮ ਪਹਿਲਾਂ ਲਾਏ ਸੀ ਜੀ ਇਹ ਪੈਸੇ?
ਇਹਨਾਂ ਨੇ ਮੇਰਾ ਖਿਆਲ ਬਾਰਾਂ 'ਚ ਲਾਏ ਸੀਗੇ ਜੀ।
ਤੇ ਕਿਹੜੀ ਕੰਪਨੀ ਸੀ ਇਹ?
ਚਿੱਟ ਫੰਡ ਕੰਪਨੀ ਸੀ।
ਕੀ ਨਾਮ ਹੈ ਜੀ ਇਹਨਾਂ ਦਾ?
ਜਸਵਿੰਦਰ ਸਿੰਘ ਹੈ ਜੀ।
ਤੇ ਰਹਿਣ ਵਾਲੇ ਕਿ- ਕਿਹੜੇ ਪਿੰਡ ਦੇ?
ਪੂਹਲੀ ਪਿੰਡ ਦੇ ਜੀ, ਪੂਹਲੀ ਪਿੰਡ ਦੇ ਜਸਵਿੰਦਰ ਸਿੰਘ ਪੂਹਲੀ ਕਹਿੰਦੇ ਸੀਗੇ ਜੀ। ਅਹ ਆਪਣਾ ਪੱਤਰਕਾਰ ਦਾ ਵੀ ਕੰਮ ਕਰਦੇ ਸੀਗੇ ਜੀ।
ਅੱਛਾ, ਹੁਣ ਸਿਵਲ ਹਸਪੀਟਲ ਬਠਿੰਡਾ ਚ ਆਏ ਹੈਗੇ ਹੋ?
ਹਾਂਜੀ, ਉਹਨਾਂ ਦਾ ਪੋਸਟਮਾਰਟਮ ਹੋ ਰਿਹਾ ਜੀ ਤੇ ਉਹ ਜਿਹੜੀ ਕਾਰਵਾਈ ਸੀਗੀ ਮਹਿਕਮੇ ਦੀ, ਸਾਡੇ ਉਹ ਸਹਿਯੋਗ ਨਾਲ ਸਾਰੀ ਹੋ ਗਈ। ਬਸ ਪੋਸਟਮਾਰਟਮ ਹੋਈ ਜਾਂਦਾ ਜੀ, ਉਸ ਤੋਂ ਬਾਅਦ ਉਹਦੀ ਡੈੱਡ ਬੋਡੀ ਲੈਣਾ ਹੈ।
ਕੋਈ ਕੰਪਨੀ ਤੇ ਵੀ ਕਾਰਵਾਈ ਕੀਤੀ ਗਈ ਹੈ?
ਹਾਂਜੀ, ਜਿਹੜੇ ਦੋਸ਼ੀ ਸੀਗੇ ਉਹਨਾਂ ਤੇ ਪਰਚਾ ਹੋ ਗਿਆ ਜੀ। ਜੋ ਜੋ ਮਹਿਕਮੇ ਦੀ ਕਾਰਵਾਈ ਸੀਗੀ, ਉਹਨਾਂ ਨੇ ਉਹ ਕਾਰਵਾਈ ਕਰਤੀ। ਜੋ ਉਹ ਜਸਵਿੰਦਰ ਸਿੰਘ ਕੱਲ ਲਾਈਵ ਤੇ ਕਹਿ ਕੇ ਗਏ ਸੀਗੇ, ਉਹਦੇ ਮੁਤਾਬਕ ਕਾਰਵਾਈ ਹੋ ਗਈ ਜੀ।